ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ। ਓਏ ਸੇਵਨ ਸਮਰਥ ਆਪਣਾ ਬਿਨਸੇ ਸਭ ਮੰਦਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੁਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾਂ, ਜਿਨ ਨਾਨਕ ਸਤਿਗੁਰ ਪੂਜਿਆ। ਤਿਨ ਹਰ ਪੂਜ ਕਰਾਵਾ। ਧੰਨ baba nand singh ji, ਬੰਦਗੀ ਦੀ ਖੈਰ ਪਾ ਦਿਓ ਜੀ। ਧੰਨ baba nand singh ji, ਬੰਦਗੀ ਦੀ ਖੈਰ ਪਾ ਦਿਓ ਜੀ। ਸਾਰੇ ਕਰੋ ਕਿਰਪਾ।
ਧੰਨ baba nand singh ji, ਬੰਦਗੀ ਦੀ ਖੈਰ ਪਾ ਦਿਓ ਜੀ। ਧੰਨ baba nand singh ji, ਬੰਦਗੀ ਦੀ ਖੈਰ ਪਾ ਦਿਓ ਜੀ। ਧੰਨ baba nand singh ji, ਬੰਦਗੀ ਦੀ ਖੈਰ ਪਾ ਦਿਓ ਜੀ। ਧੰਨ baba nand singh ji, ਬੰਦਗੀ ਦੀ ਖੈਰ ਪਾ ਦਿਓ ਜੀ।
ਸਾਰੀ ਸੰਗਤ ਮੰਗੋ। ਧੰਨ baba nand singh ji, ਆਵਾ ਧੰਨ ਬਾਬਾ ਸਿੰਘ ਬੰਦਗੀ ਦੀ ਖੈਰ ਪਾ ਦਿਓ ਜੀ। ਓ ਬੰਦਗੀ ਦੀ ਖੈਰ, ਬੰਦਗੀ ਦੀ ਖੈਰ,
ਬੰਦਗੀ ਦੀ ਖੈਰ, ਬੰਦਗੀ ਦੀ ਖੈਰ, ਬੰਦਗੀ ਦੀ ਖੈਰ, ਬੰਦਗੀ ਦੀ ਖੈਰ
ਜੀ, ਬੰਦਗੀ ਦੀ ਖੈਰ, ਮੈਨੂੰ ਬੰਦਗੀ ਦੀ ਖੈਰ,
ਬੰਦਗੀ ਦੀ ਖੈਰ, ਬੰਦਗੀ ਦੀ ਖੈਰ, ਬੰਦਗੀ ਦੀ ਖੈਰ, ਬੰਦਗੀ ਦੀ ਖੈਰ।
ਧੰਨ ਗੁਰੂ ਨਾਨਕ ਸਾਹਿਬ ਜੀ, ਬੰਦਗੀ ਦੀ ਖੈਰ ਪਾ ਦਿਓ ਜੀ। ਧੰਨ ਗੁਰੂ
ਨਾਨਕ ਸਾਹਿਬ ਜੀ, ਬੰਦਗੀ ਦੀ ਖੈਰ ਪਾ ਦਿਓ ਜੀ। ਧੰਨ ਗੁਰੂ ਨਾਨਕ ਸਾਹਿਬ ਜੀ, ਬੰਦਗੀ ਦੀ ਖੈਰ ਪਾ ਦਿਓ ਜੀ।
ਵਾਹਿਗੁਰੂ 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 ਵਾਹਿਗੁਰੂ, ਸਿਮਰੋ
ਵਾਹਿਗੁਰੂ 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 ਵਾਹਿਗੁਰੂ।
ਸੰਗਤ ਬੋਲੇ ਵਾਹਿਗੁਰੂ। ਗੱਜ ਕੇ ਵਾਹਿਗੁਰੂ। ਬੰਦਗੀ ਦੀ ਖੈਰ ਮੈਨੂੰ, ਬੰਦਗੀ ਦੀ ਖੈਰ,
ਬੰਦਗੀ ਦੀ ਖੈਰ ਮੈਨੂੰ, ਬੰਦਗੀ ਦੀ ਖੈਰ,
ਬੰਦਗੀ ਦੀ ਖੈਰ ਮੈਨੂੰ, ਬੰਦਗੀ ਦੀ ਖੈਰ। ਧੰਨ baba ishar singh ji, ਵਿਛੜੇ ਨੂੰ ਚਰਣੀ ਲਾ ਲੋ ਜੀ। ਧੰਨ baba ishar singh ji, ਵਿਛੜੇ ਨੂੰ ਚਰਣੀ ਲਾ ਲੋ ਜੀ। ਕਰੋ ਕਿਰਪਾ।
ਧੰਨ baba ishar singh ji, ਵਿਛੜੇ ਨੂੰ ਚਰਨੀ ਲਾ ਲੋ ਜੀ। ਧੰਨ baba ishar singh ji, ਵਿਛੜੇ ਨੂੰ ਚਰਨੀ ਲਾ ਲੋ ਜੀ।
ਧੰਨ ਬਾਬਾ ਈਸ਼ਰ ਸਿੰਘ ਜੀ, ਵਿਛੜੇ ਨੂੰ ਚਰਨੀ ਲਾ ਲੋ ਜੀ। ਧੰਨ ਬਾਬਾ ਈਸ਼ਰ ਸਿੰਘ ਜੀ, ਵਿਛੜੇ ਨੂੰ ਚਰਨੀ ਲਾ ਲੋ ਜੀ। ਤੋ ਮੈਂ ਆਇਆ ਸ਼ਰਣੀ ਆਇਆ, ਕਿਰਪਾ ਆਇਆ ਭਰੋਸੇ ਆਇਆ। ਸੱਚੇ ਪਾਤਸ਼ਾਹ, ਅੱਜ ਸਮਾਂ ਦੇਖ ਰਹੇ ਹਾਂ ਆਪਾਂ ਸਾਰੇ, ਪੰਜਾਬ ਦੇ ਵਿੱਚ ਉਧਰ ਲਹਿੰਦੇ ਪੰਜਾਬ ਵੱਲ ਹੜ੍ਹ ਆਏ ਹੋਏ ਹਨ, ਘਰਾਂ ਦੇ ਘਰ ਡੁੱਬ ਗਏ, ਗਊਆਂ ਵੱਛੀਆਂ ਮੱਝਾਂ ਗਾਵਾਂ, ਬਜ਼ੁਰਗ, ਨਿੱਕੇ ਨਿੱਕੇ ਨਿਆਣੇ, ਗਰੀਬ ਅਮੀਰ ਸਾਰੇ ਹੀ ਪਾਣੀ ਲੈ ਗਿਆ ਸਭ ਕੁਝ ਰੋੜ ਕੇ। ਉਹਨਾਂ ਹੜ੍ਹ ਪੀੜਤਾਂ ਦੀ ਜਿੰਨੀ ਹੋ ਸਕਦੀ ਹੈ ਮਦਦ ਕਰੋ। ਦੁੱਖ ਵੇਲੇ ਖੜੀਦਾ, ਜਿੰਨਾ ਕਰ ਸਕਦੇ ਹੋ ਕਰੋ ਉੱਥੇ ਸੇਵਾ, ਤੁਹਾਨੂੰ ਕਮੀ ਨਹੀਂ ਰਹਿਣੀ, ਤੁਹਾਨੂੰ ਰੱਬ ਨੇ ਚੌਗਣਾ ਦੇ ਦੇਣਾ। ਉਹ ਸਾਡੇ ਹੀ ਭੈਣ ਭਰਾ ਹਨ ਜਿਹੜੇ ਡੁੱਬ ਗਏ ਵਿਚਾਰੇ। ਬੜਾ ਤਰਸ ਆਉਂਦਾ, ਦੁੱਖ ਆਉਂਦਾ ਦੇਖ ਕੇ। ਇੱਧਰ ਦਿਨ ਰਾਤ ਦੀਵਾਨ ਚੱਲ ਰਹੇ ਆ ਸਾਡੇ ਤੇ, ਅਸੀਂ ਹਰ ਥਾਂ ਤੇ ਬੇਨਤੀ ਕਰਦੇ ਹਾਂ। ਕਈ ਕਈ ਨੌਜਵਾਨ ਗਏ ਜਿਹੜੇ ਸਾਡੇ ਸੰਪਰਕ 'ਚ ਸੀ, ਉਹ ਪਹੁੰਚੇ ਹੋਏ ਆ ਉੱਥੇ ਟਰੈਕਟਰ ਟਰਾਲੀਆਂ ਲੈ ਕੇ, ਰਾਸ਼ਨ ਲੈ ਕੇ, ਸਮਾਨ ਲੈ ਕੇ, ਟੈਂਟ ਲੈ ਕੇ, ਛਤਰੀਆਂ ਲੈ ਕੇ। ਜਿੰਨਾ ਹੋ ਸਕਦਾ ਕਰਿਓ ਭਾਈ। ਇੱਥੇ ਕਈ ਪਿੰਡਾਂ ਦੀਆਂ ਸੰਗਤਾਂ ਨੇ, ਹਿੰਮਤ ਕਰਿਓ। ਇੱਕ ਬੰਦਾ ਹੀ ਉੱਠ ਖੜੇ ਨਾ ਹਿੰਮਤ ਕਰੇ, ਸਾਰੇ ਤੁਰ ਪੈਂਦੇ, ਕਿਉਂਕਿ ਦੁੱਖ ਸਾਰਿਆਂ ਦੇ ਅੰਦਰ ਹੀ ਹੈ, ਦਰਦ ਸਾਰਿਆਂ ਨੂੰ ਹੀ ਹੈ। ਮਿਹਰ ਕਰੀ ਆਪਣੇ ਪੰਥ ਤੇ, ਆਪਣੇ ਪੰਜਾਬ ਤੇ ਮਿਹਰ ਕਰੀ ਕਲਗੀਆਂ ਵਾਲਿਆ।
ਅੱਜ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ। ਤੁਸੀਂ ਕਿਰਪਾ ਕਰੋ, ਤੁਸੀਂ ਤਾਂ ਡੁੱਬਦੇ ਪੱਥਰਾਂ ਨੂੰ ਤਾਰਨ ਵਾਲੇ ਹੋ, ਤੇ ਸਾਡਾ ਵੀ ਭਲਾ ਕਰੋ, ਬੇੜਾ ਪਾਰ ਕਰ ਦਿਓ ਮਹਾਰਾਜ, ਕਰ ਦਿਓ ਕਿਰਪਾ ਸਾਡੇ ਤੇ ਵੀ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ ਕਰੀ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ ਕਰੀ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ ਕਰੀ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ ਕਰੀ।
ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ ਕਰੀ। ਡੁੱਬਦੇ ਪੱਥਰਾਂ ਨੂੰ ਤਾਰਨ ਵਾਲਿਆ, ਸਾਡਾ ਬੇੜਾ ਪਾਰ ਕਰੀ।
ਸਾਰੀਆਂ ਸੰਗਤਾਂ ਡੁੱਬਦੇ ਪੱਥਰਾਂ ਨੂੰ ਤਾਰਨ, ਡੁੱਬਦੇ ਸਾਡੀ ਕਰੋ ਸਹਾਇਤਾ ਜੀ। ਅੱਜ ਸਾਡੀ ਸਹਾਇਤਾ ਕਰ ਦਿਓ ਮਹਾਰਾਜ। ਉਹ ਸਾਡੀ ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਡੁੱਬਦੇ ਜਾਂਦੇ। ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਡੁੱਬਦੇ ਜਾਂਦੇ।
ਸਾਡੀ ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਡੁੱਬਦੇ ਜਾਂਦੇ। ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਡੁੱਬਦੇ ਜਾਂਦੇ।
ਸਾਡੀ ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਰੁੜਦੇ ਜਾਂਦੇ। ਸਾਡੀ ਕਰੋ, ਅਸੀਂ ਤਾਂ ਡੁੱਬਦੇ ਰੁੜਦੇ। ਭੈਣਾ ਕਰੋ ਸਹਾਇਤਾ। ਓਹੋ, ਕਰੋ ਸਹਾਇਤਾ, ਓ ਸਹਾਇਤਾ, ਕਰੋ ਸਹਾਇਤਾ, ਕਰੋ ਸਹਾਇਤਾ ਜੀ,
ਕਰੋ ਸਹਾਇਤਾ ਜੀ,
ਕਰੋ ਸਹਾਇਤਾ ਜੀ,
ਕਰੋ ਸਹਾਇਤਾ ਜੀ, ਸਾਡੀ ਕਰੋ ਸਹਾਇਤਾ ਜੀ।
ਕਰੋ ਸਹਾਇਤਾ ਜੀ, ਕਰੋ ਸਹਾਇਤਾ ਜੀ, ਕਰੋ ਸਹਾਇਤਾ ਜੀ, ਕਰੋ ਸਹਾਇਤਾ ਜੀ।
ਸਾਡੀ ਕਰੋ ਸਹਾਇਤਾ ਜੀ ਗੁਰੂ ਜੀ, ਅਸੀਂ ਤਾਂ ਡੁੱਬਦੇ ਰੁੜਦੇ ਜਾਂਦੇ। ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਰੁੜਦੇ ਜਾਂਦੇ।
ਸਾਡੀ ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਰੁੜਦੇ ਜਾਂਦੇ। ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਰੁੜਦੇ ਜਾਂਦੇ।
ਸਾਡੀ ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਰੁੜਦੇ ਜਾਂਦੇ। ਸਾਡੀ ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਰੁੜਦੇ ਜਾਂਦੇ।
ਸਾਡੀ ਕਰੋ ਸਹਾਇਤਾ ਜੀ, ਅਸੀਂ ਤਾਂ ਡੁੱਬਦੇ ਰੁੜਦੇ ਜਾਂਦੇ। ਕਰੋ ਸਹਾਇਤਾ ਜੀ, ਅਸੀਂ ਤਾਂ। ਸੱਚੇ ਪਾਤਸ਼ਾਹ ਸਾਡੀ ਹੁਣ ਸਹਾਇਤਾ ਕਰੋ। ਅਸੀਂ ਡੁੱਬ ਚੱਲੇ ਆਂ, ਰੁੜ ਚੱਲੇ ਆਂ, ਵਹਿ ਚੱਲੇ ਆਂ। ਜੇ ਉਧਰ ਦਰਿਆ ਤੇ ਬੰਨ ਟੁੱਟੇ ਆ ਨਾ, ਤੇ ਇੱਧਰ ਵੀ ਉਹੀ ਹਾਲ ਹੈ। ਕਿਉਂ? ਅਸੀਂ ਵੀ ਡੁੱਬਦੇ ਜਾਂਦੇ ਆ ਇਹ ਵਿਕਾਰਾਂ ਵਿੱਚ, ਵਿਸ਼ਿਆਂ ਵਿੱਚ, ਈਰਖਾ ਵਿੱਚ, ਝੂਠ ਵਿੱਚ, ਨਿੰਦਿਆ ਵਿੱਚ, ਬਖੀਲੀ ਵਿੱਚ। ਸਾਨੂੰ ਵੀ ਤਾਰ ਦਿਓ ਮਹਾਰਾਜ। ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲਗੇ ਮਤ ਜਾਈ, ਸਨਮੁਖ ਸਿੱਧ ਭੇਟਣ ਕੋ ਆਏ, ਨਿਸ਼ਚੋ ਦੇ ਵਡਿਆਈ। ਗੁਰ ਤਾਰ ਤਾਰਨ ਹਾਰਿਆ, ਤੂੰ ਤਾਰਨ ਦੇ ਸਮਰੱਥ ਹੈ। ਦਇਆ ਕਰੋ ਕਿਛ ਮੇਰ ਉਪਾਵੋ, ਡੁੱਬਦੇ ਪੱਥਰ ਤਾਰੇ। ਤੁਸੀਂ ਤਾਂ ਡੁੱਬਦਿਆਂ ਨੂੰ ਤਾਰ ਸਕਦੇ ਹੋ।
ਪਰ ਕਈ ਵਾਰੀ ਨਾ ਪੰਜਾਬ ਦੀ ਤਕਦੀਰ ਤੇ ਪੰਜਾਬ ਦੀ ਤਕਦੀਰ ਵੇਖ ਕੇ ਮਨ ਭਰ ਜਾਂਦਾ ਹੈ, ਅੱਖਾਂ ਭਰ ਜਾਂਦੀਆਂ ਨੇ ਵੀ ਕਿੰਨੇ ਕੁ ਹਜੇ ਦੁੱਖ ਰਹਿੰਦੇ ਨੇ, ਕਿੰਨੇ ਕੁ ਹੋਰ ਇਹਨੇ ਕਸ਼ਟ ਝੱਲਣੇ ਆ। ਇਹ ਪੰਜਾਬ ਜਿਉਂ ਹੋਂਦ ਵਿੱਚ ਆਇਆ, ਇਹਨੇ ਦੁੱਖ ਹੀ ਦੁੱਖ ਵੇਖੇ। ਜੇ ਕਿਤੇ ਮਹੀਨਾ ਦੋ ਮਹੀਨੇ ਸੁੱਖ ਦੀ ਘੜੀ ਲੰਘੀ ਹੈ, ਫੇਰ ਉਦੋਂ ਵੱਡੀ ਵਿਪਤਾ ਬਣ ਜਾਂਦੀ ਹੈ। ਇਹ ਪੰਜਾਬ ਦਾ ਦੁਖਾਂਤ ਹੈ। ਸਾਨੂੰ ਚਾਰ ਚੁਫੇਰਿਓਂ ਮਾਰਾਂ ਪੈ ਰਹੀਆਂ, ਚਾਰ ਚੁਫੇਰਿਓਂ ਵੱਢਣ ਲੱਗੇ ਹੋਏ ਐ। ਚੁਰਾਸੀ ਵੇਲੇ ਜੇ ਤੋਪਾਂ ਨਾਲ, ਟੈਂਕਾਂ ਨਾਲ, ਹੈਲੀਕਾਪਟਰਾਂ ਨਾਲ ਹਮਲੇ ਕੀਤੇ ਆ ਨਾ ਜਿਨ੍ਹਾਂ ਨੇ, ਮਾਫ ਕਰੇ, ਉਹਨਾਂ ਨੇ ਵੇਖ ਲਿਆ ਇਹ ਟੈਂਕਾਂ ਤੋਪਾਂ ਦੇ ਨਾਲ ਮਰਨ ਵਾਲੀ ਕੌਮ ਨਹੀਂ। ਉਹਨਾਂ ਨੇ ਕੀ ਕੀਤਾ ਵੀ ਇਹਨਾਂ ਦੀਆਂ ਜੜ੍ਹਾਂ ਨੂੰ ਪੈ ਜਾਓ, ਇਹਨਾਂ ਨੂੰ ਪਤਾ ਵੀ ਨਾ ਲੱਗੇ, ਇਹਨਾਂ ਦੇ ਵਿੱਚ ਨਕਲੀ ਸਿੱਖ ਬਣਾ ਬਣਾ ਕੇ ਵਾੜੋ ਇਹਨਾਂ 'ਚ, ਘੁਸਪੈਠ ਕਰੋ ਇਹਨਾਂ 'ਚ। ਬਹਿਰੂਪੀਏ ਵੜ ਗਏ ਸਾਡੇ ਵਿੱਚ, ਸਾਡੇ ਵਰਗਾ ਬਾਣਾ, ਸਾਡੇ ਵਰਗੇ ਹੀ, ਪਰ ਹੈ ਪੰਜਾਬ ਦੇ ਦੁਸ਼ਮਣ, ਹੈ ਜੜ੍ਹਾਂ ਵੱਢਣ ਆਏ ਹੋਏ। ਕਿੰਨੀਆਂ ਬੇਅਦਬੀਆਂ ਗੁਰੂ ਸਾਹਿਬ ਦੀਆਂ ਹੋਈਆਂ, ਜਿਹਨੂੰ ਅਸੀਂ ਸਿਰ ਮੱਥੇ ਤੇ ਰੱਖਦੇ ਹਾਂ, ਉਹਨਾਂ ਦੇ ਅੰਗ ਪਾੜ ਪਾੜ ਗਲੀਆਂ ਨਾਲੀਆਂ 'ਚ ਸੁੱਟੇ ਦੁਸ਼ਮਣਾਂ ਨੇ। ਤੁਸੀਂ ਵੀ ਮਹਿਸੂਸ ਕੀਤਾ ਹੋਊਗਾ ਦੋ ਹਜ਼ਾਰ ਪੰਦਰਾਂ 'ਚੋਂ ਜਦੋਂ ਇੱਥੇ ਬੇਅਦਬੀ ਹੋਈ ਹੈ, ਜਦੋਂ ਆਪਾਂ ਸੜਕਾਂ ਤੇ ਬੈਠੇ ਸੀ, ਉਦੋਂ ਤੋਂ ਲੈ ਕੇ ਆ ਦੋ ਹਜ਼ਾਰ ਪੱਚੀ ਆ ਗਿਆ, ਪੰਜਾਬ ਨੇ ਸੁੱਖ ਦਾ ਚੈਨ ਦਾ ਸਾਹ ਨਹੀਂ ਲੈ ਕੇ ਵੇਖਿਆ, ਦੁੱਖ ਹੀ ਦੁੱਖ ਪਾਏ ਹੈ। ਸੱਚੇ ਪਾਤਸ਼ਾਹ ਸਾਡੀਆਂ ਭੁੱਲਾਂ ਬਖਸ਼ ਲਓ। ਹੇ ਦਾਤਾ ਜੀ, ਸਾਡੇ ਔਗਣ ਬਖਸ਼ ਲਓ ਮਹਾਰਾਜ। ਅਸੀਂ ਗੁਨਾਹੀ ਹਾਂ, ਅਸੀਂ ਖਤਾ ਕੀਤੀਆਂ।